ਸਾਧ ਸੰਗਤ ਜੀ, ਲਾਲਾ ਦੌਲਤ ਰਾਏ ਆਰੀਆ ਦੀ ਲਿਖੀ ਹੋਈ ਕਿਤਾਬ ਆ ਸੁਭਾਨ ਉਮਰੀ ਗੁਰੂ ਗੋਬਿੰਦ ਸਿੰਘ। ਉਹਦਾ ਤਰਜਮਾ ਜਿਹੜਾ ਪੰਜਾਬੀ ਚੋਂ ਮਿਲਦਾ, ਉਹਦਾ ਸਿਰਲੇਖ ਹੈਗਾ ਮਹਾਬਲੀ ਗੁਰੂ ਗੋਬਿੰਦ ਸਿੰਘ। ਤੇ ਉਹਦੇ ਮੁੱਖ ਬੰਦ ਵਿੱਚ ਉਹ ਲਿਖਦਾ, ਕਹਿੰਦਾ ਕਿ ਦੁਨੀਆ ਦੇ ਲੋਕੋ, ਇਸ ਧਰਤੀ ਉੱਤੇ ਤਿੰਨ ਤਰ੍ਹਾਂ ਦੇ ਲੋਕ ਪੂਜੇ ਜਾਂਦੇ ਨੇ, ਜਾਂ ਤੇ ਕੋਈ ਭਗਤ ਹੋਵੇ, ਜਾਂ ਸੂਰਬੀਰ ਹੋਵੇ, ਜਾਂ ਦਾਨੀ ਹੋਵੇ। ਪਰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੂਰਬੀਰਤਾ, ਭਗਤੀ ਔਰ ਦਾਨ ਦੇਣ ਦੀ ਹੱਦ ਹੀ ਮੁਕਾ ਦਿੱਤੀ। ਨਾ ਕੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਜਿਹੜਾ ਵਾ ਉਹ ਦਾਨੀ ਹੋਇਆ ਵਾ। ਦਾਨੀਆਂ ਵਿੱਚ ਲੋਕਾਂ ਨੇ ਜ਼ਮੀਨਾਂ ਦਾਨ ਕੀਤੀਆਂ ਨੇ, ਦਾਨੀਆਂ ਵਿੱਚ ਲੋਕਾਂ ਨੇ ਸੋਨਾ ਦਾਨ ਕੀਤਾ ਵਾ, ਦਾਨੀਆਂ ਵਿੱਚ ਵੱਡੇ ਵੱਡੇ ਲੋਕਾਂ ਨੇ ਰਾਜ ਭਾਗ ਪੈਸਾ ਦਾਨ ਕੀਤਾ, ਪਰ ਦਾਨ ਦੀ ਹੱਦ ਮੁਕਾਤੀ ਹੈ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਜਿੱਦਾਂ ਦਾਨ ਦੇਣ ਤੇ ਆਏ ਨਾ, ਤੇ ਆਪਣੇ ਪਰਿਵਾਰ ਦੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਛੇ ਜੀ ਦਾਨ ਵਿੱਚ ਕੁਰਬਾਨ ਕਰ ਦਿੱਤੇ। ਕਲਗੀਧਰ ਪਾਤਸ਼ਾਹ ਜੀ ਤੋਂ ਬਲਿਹਾਰ। ਜੰਗਾਂ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜਿੱਤ ਹੋਈ। ਸੂਰਵੀਰਤਾ ਦੀ, ਉਹ ਕਹਿੰਦੇ ਕਿ ਭਗਤੀ ਦੀ ਤਾਂ ਹੱਦ ਹੀ ਮੁਕਾ ਦਿੱਤੀ ਹੈ। ਭਗਤੀ ਭਗਤ ਕਰਨ ਲਈ ਭੋਰੇ ਪੁੱਟਦੇ ਨੇ, ਭਗਤੀ ਕਰਨ ਲਈ ਭਗਤ ਭੋਰਿਆਂ ਵਿੱਚ ਬਹਿ ਕੇ ਭਗਤੀ ਕਰਦੇ ਨੇ, ਭਗਤ ਜੰਗਲਾਂ ਵਿੱਚ ਬਹਿ ਕੇ ਭਗਤੀ ਕਰਦੇ ਨੇ, ਭਗਤ ਕਿਤੇ ਇਕੱਲੇ ਜੰਗਲਾਂ 'ਚ ਬਹਿ ਬਹਿ ਕੇ ਭਗਤੀ ਕਰਦੇ ਨੇ ਤੇ ਜਾ ਕੇ ਰੱਬ ਨਾਲ ਉਹਨਾਂ ਦੀ ਸੁਰਤ ਜੁੜਦੀ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਬਲਿਹਾਰ ਜਾਈਏ। ਦੁਨੀਆ ਦੇ ਲੋਕੋ, ਕਲਗੀਧਰ ਪਾਤਸ਼ਾਹ ਜੀ ਦੇ ਪੁੱਤ ਸ਼ਹੀਦ ਹੋ ਰਹੇ ਨੇ, ਪਰ ਗੁਰੂ ਗੋਬਿੰਦ ਸਿੰਘ ਜੀ ਸੁਰਤ ਜੋੜ ਕੇ ਰੱਬ ਦਾ ਸ਼ੁਕਰ ਕਰ ਰਹੇ ਵਾ। ਪੁੱਤਾਂ ਨੂੰ ਸ਼ਹੀਦ ਕਰਵਾ ਕੇ ਗੁਰੂ ਗੋਬਿੰਦ ਸਿੰਘ ਜੀ ਭਗਤੀ ਵਿੱਚ ਜੁੜਿਆ ਹੋਇਆ। ਭਗਤੀ ਦੀ ਹੱਦ ਮੁਕਾ ਕੇ ਰੱਖ ਦਿੱਤੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ। ਪਰਿਵਾਰ ਵਿਛੜ ਰਿਹਾ ਵਾ, ਸੁਰਤ ਪ੍ਰਭੂ ਦੇ ਚਰਨਾਂ ਨਾਲ ਜੁੜੀ ਹੋਈ ਹੈ। ਪਰਿਵਾਰ ਵਿਛੋੜਾ ਜਿੱਥੇ ਸਰਸਾ ਨਦੀ ਦੇ ਕੰਢੇ ਤੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੁਰਤ ਜੋੜ ਕੇ ਸਿੱਖਾਂ ਨੂੰ ਕਹਿੰਦੇ ਨੇ, ਸਿੱਖੋ ਅੰਮ੍ਰਿਤ ਵੇਲਾ ਹੋ ਗਿਆ, ਆਓ ਦਇਆ ਸਿੰਘ ਜੀ ਬਾਣੀ ਪੜ੍ਹੀਏ। ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੇ ਨਾਈ ਕਰੀ, ਜੇਤੀ ਸਿਰਠ ਪਾਈ ਵੇਖਾਂ ਬਿਨ ਕਰਮਾ ਕੇ ਨਾਈ ਮਿਲੇ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰਾਂ ਇੱਕ ਦੇਹ ਬੁਝਾਈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ।